ਦੇਸ਼ ਦੇ ਵਿੱਚ ਜੋ ਸਰਕਾਰ ਦਾ ਅੰਕੜਾ ਹੈ, ਲਗਭਗ ਦਸ ਕਰੋੜ ਤੇ ਪਚੱਤਰ ਲੱਖ ਲੈਂਡ ਹੋਲਡਿੰਗ ਵਾਲੇ ਕਿਸਾਨ ਨੇ, ਬੇਜ਼ਮੀਨੇ ਕਿਸਾਨ ਵੀ ਹੋ ਸਕਦੇ ਨੇ। ਕਿੰਨਾ ਪੈਸਾ ਦਿੰਦੇ? ਦੋ ਹਜ਼ਾਰ ਰੁਪਈਆ। ਇਨਪੁਟ ਕਾਸਟ ਕਿੰਨੀ ਵਧੀ ਹੈ? ਪਿਛਲੇ ਸਾਲ ਦਾ ਡੀਜ਼ਲ ਤੇ ਹੁਣ ਦਾ ਡੀਜ਼ਲ ਲੈ ਲਓ, ਪਿਛਲੇ ਸਾਲ ਦੀ ਐਮਐਸਪੀ ਤੇ ਹੁਣ ਦੀ ਐਮਐਸਪੀ ਲੈ ਲਓ। ਸੱਤ ਪਰਸੈਂਟ ਸਰਕਾਰ ਦੀ ਆਫੀਸ਼ੀਅਲ ਜਿਹੜਾ ਡਾਟਾ ਕਹਿ ਰਿਹਾ ਕਿ ਇਨਫਲੇਸ਼ਨ ਹੋ ਗਈ ਹੈ, ਤੇ ਛੇ ਪਰਸੈਂਟ ਤੁਸੀਂ ਐਮਐਸਪੀ ਵਧਾਇਆ। ਦਾ ਮਤਲਬ ਕਿਸਾਨ ਇੱਕ ਪਰਸੈਂਟ ਪੱਲਿਓਂ ਆਪਣੀ ਜੇਬ ਚੋਂ ਖਰਚ ਕੇ ਦੇਸ਼ ਨੂੰ ਦਵੇ। ਫਿਰ ਤੁਸੀਂ ਕਹੋਗੇ ਕਿਸਾਨ ਗਰੀਬ ਕਿਉਂ ਹੋ ਗਿਆ? ਜਦੋਂ ਇੱਕ ਪਰਸੈਂਟ ਉਹਨੇ ਪੱਲਿਓਂ ਪਾਤਾ, ਪ੍ਰੋਫਿਟ ਉਹਨੂੰ ਕੀ ਹੋਇਆ? ਦੂਸਰੇ ਪਾਸੇ ਡੀਜ਼ਲ ਵੱਧ ਗਿਆ, ਉਸ ਤੋਂ ਬਾਅਦ ਖਾਦ ਵੱਧ ਗਈ, ਤੀਸਰੇ ਨੰਬਰ ਦੇ ਉੱਤੇ ਕੀਟਨਾਸ਼ਕ ਦਵਾਈ ਕੰਟਰੋਲ ਜਿਹੜਾ ਹੈ, ਬਿਜਲੀ ਹੈ, ਰੈਸਟ ਆਫ the country, ਉਹਦਾ ਇਨਪੁਟ ਕਾਸਟ ਵੱਧ ਗਈ ਹੈ, ਨਵੇਂ ਬੋਰ ਹੋਏ, ਡੂੰਘੇ ਬੋਰ ਹੋਏ, ਲੇਬਰ ਵੱਧ ਗਈ। ਉਸ ਤੋਂ ਬਾਅਦ ਜਿਹੜੀਆਂ ਮੋਟਰਾਂ ਦੀ ਕਾਸਟ ਹੈ ਉਹ ਵੱਧ ਗਈ, ਤੇ ਸਭ ਤੋਂ ਵੱਧ ਬਿਜਾਣ ਵੇਲੇ ਡੀਜ਼ਲ ਚਾਹੀਦਾ ਨਾ, ਡੀਜ਼ਲ ਦੀ ਰੇਟ ਕਿੰਨਾ ਵੱਧ ਗਿਆ ਹੈਗਾ। ਗਲੋਬਲੀ ਸਭ ਤੋਂ ਸਸਤਾ ਹੈ ਰੇਟ ਇਸ ਵੇਲੇ ਡੀਜ਼ਲ ਦਾ, ਤੇ ਫਿਰ ਵੀ ਤੁਸੀਂ ਪਿਛਲੇ ਦਸ ਸਾਲ ਨੂੰ ਕੰਪੇਅਰ ਕਰ ਲਓ। ਹੁਣ ਉਸ ਤੋਂ ਅੱਗੇ ਆ ਜਾਂਦੇ ਐਲਾਨ। ਐਲਾਨਾਂ ਨਾਲ ਜੇ ਕੋਈ ਢਿੱਡ ਭਰਦਾ ਹੁੰਦਾ ਤੇ ਫਿਰ ਤੇ ਸਾਡੇ ਢਿੱਡ ਪਾਟਣ ਤੇ ਆਏ ਹੁੰਦੇ।